ਅੱਜ ਤੀਸਰੀ ਅੱਖ ਚੈਨਲ ਰੂਬਰੂ ਕਰਾ ਰਿਹਾ ਜੋ ਪ੍ਰਭਾ ਮਹਾਜਨ ਜੀ ਪਠਾਨਕੋਟ ਤੋਂ, ਜੋ ਕਿ ਬਹੁਤ ਹੀ ਲੰਬੇ ਸਮੇਂ ਤੋਂ ਜੋ ਭਾਜਪਾ ਮਹਿਲਾ ਮੋਰਚਾ ਨਾਲ ਜੁੜੇ ਨੇ। ਆਓ ਤੁਹਾਨੂੰ ਉਹਨਾਂ ਦੇ ਰੂਬਰੂ ਕਰਾਈਏ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕਿੰਨੀ ਦੇਰ ਤੋਂ ਜੀ ਇਹ ਮਹਿਲਾ ਮੋਰਚਾ ਨਾਲ, ਜੋ ਭਾਜਪਾ ਦੀ ਮਹਿਲਾ ਮੋਰਚਾ ਇੱਕ ਵਿੰਗ ਹੈ, ਇਹਦੇ ਨਾਲ ਤੁਸੀਂ ਕਿੰਨੀ ਦੇਰ ਤੋਂ ਜੁੜੇ ਹੋ?
ਸਰ, ਮੈਂ ਤੇ ਬਾਈ ਬਰਥ ਹੀ, ਮਤਲਬ ਕਿ ਮੇਰਾ ਐਸੇ ਪਰਿਵਾਰ 'ਚ ਜਨਮ ਹੋਇਆ ਜਿਨ੍ਹਾਂ ਦਾ ਝੁਕਾਅ ਵੀ ਸੰਗਠ ਸੰਗਠਨ ਸ਼ਾਖਾ ਵਗੈਰਾ ਵੱਲ ਸੀਗਾ। ਮੇਰੇ ਪਾਪਾ ਸ਼ਾਖਾ 'ਚ ਜਾਂਦੇ ਸੀਗੇ ਤੇ ਮਤਲਬ ਕਿ ਜਿਸ ਤਰ੍ਹਾਂ ਇੱਕ ਘੁੱਟੀ ਹੁੰਦੀ ਆ ਨਾ, ਉਸ ਤਰ੍ਹਾਂ ਦੀ ਪਲਾਈ ਗਈ ਹੈ, ਮਤਲਬ ਕਿ ਆਰਐਸਐਸ ਬਾਰੇ ਔਰ ਬੀਜੇਪੀ ਬਾਰੇ। ਔਰ ਮੈਂ ਬਹੁਤ ਜ਼ਿਆਦਾ ਦੇਰ ਤੋਂ, ਨੱਬੇ ਦੇ ਦਸ਼ਕ ਤੋਂ ਵੈਸੇ ਹੀ ਜੁਆਇਨ ਕਰ ਲਈਦਾ ਵਾ। ਔਰ ਮੈਨੂੰ ਯਾਦ ਆ, ਅਸੀਂ ਛੋਟੇ ਹੁੰਦੇ ਸੀ, ਸਾਡੇ ਘਰ 'ਚ ਪਾਪਾ ਜੀ ਦੇ ਦੋਸਤ ਆਉਂਦੇ ਸੀ ਨਾ, ਉਦੋਂ ਅਟਲ ਬਿਹਾਰੀ ਵਾਜਪੇਈ ਜੀ ਦਾ, ਜਿਸ ਤਰ੍ਹਾਂ ਅੱਜ ਮੋਦੀ ਜੀ ਦਾ ਨਾ ਕਿ ਇੱਕ ਅੱਛਾ ਕੰਮ ਕਰ ਰਿਹਾ, ਅਟਲ ਬਿਹਾਰੀ ਵਾਜਪੇਈ ਨੂੰ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਸੀ।
ਤੇ ਤੁਹਾਡੇ ਕੋਲ ਅੱਜ ਕੀ ਜ਼ਿੰਮੇਵਾਰੀ ਹੈ ਜੀ ਭਾਜਪਾ ਮਹਿਲਾ ਮੋਰਚਾ 'ਚ?
ਮੈਂ ਭਾਜਪਾ ਮਹਿਲਾ ਮੋਰਚਾ ਐਗਜ਼ੀਕਿਊਟਿਵ ਮੈਂਬਰ ਪੰਜਾਬ ਹਾਂ ਜੀ, ਔਰ ਮੈਂ ਕਾਫੀ ਦੇਰ ਇੱਥੇ ਐਜ਼ ਏ ਮੰਡਲ ਪ੍ਰਧਾਨ ਬੀਜੇਪੀ ਮਹਿਲਾ ਮੋਰਚਾ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ। ਹੁਣ ਤਾਂ ਮੇਰੇ ਖਿਆਲ ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਪੰਜਾਬ ਦੇ ਵਿੱਚ ਹੀ ਕੰਮ ਕਰਦੇ।
ਤੁਸੀਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇੱਕ ਮਹਿਲਾ ਹੋਣ ਦੇ ਕਾਰਨ ਮੈਂ ਔਰਤਾਂ ਨੂੰ ਇਹ ਸੰਦੇਸ਼ ਦੇ ਦੇਣਾ ਚਾਹੁੰਦੀ ਹਾਂ ਕਿ ਇਸ ਟਾਈਮ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਆ ਔਰ ਉਹ ਮਹਿਲਾ ਸਸ਼ਕਤੀਕਰਨ ਵੱਲ ਇੰਨਾ ਕੁ ਜ਼ਿਆਦਾ ਆਪਣੇ ਕਦਮ ਚੁੱਕ ਰਹੇ ਆ, ਮਹਿਲਾਵਾਂ ਦੀ ਸਹੂਲਤਾਂ ਦਾ ਬਹੁਤ ਧਿਆਨ ਰੱਖਦੇ ਆ ਔਰ ਮਹਿਲਾ ਲਈ ਇੰਨੀਆਂ ਕੁ ਜ਼ਿਆਦਾ ਉਹਨਾਂ ਨੇ ਸਕੀਮਾਂ ਚਲਾਈਆਂ ਨੇ, ਜਿਸ ਤਰ੍ਹਾਂ ਉਜਵਲਾ ਯੋਜਨਾ, ਜਨਧਨ ਯੋਜਨਾ ਗਿਆ, ਮਹਿਲਾ ਨੂੰ ਸਮਾਜ ਦੇ ਵਿੱਚ ਅੱਗੇ ਆਉਣ ਦੇ ਬੜੇ ਮੌਕੇ ਦੇ ਰਹੇ ਆ। ਤੇ ਇਸ ਲਈ ਮੈਂ ਮਹਿਲਾ ਨੂੰ ਕਹਾਂਗੀ ਕਿ ਸਾਡੇ ਬੜੇ ਸੁਭਾਗਿਆਸ਼ਾਲੀ ਮਹਿਲਾ ਜਿਹੜੇ ਮੋਦੀ ਜੀ ਨਾਲ ਜੁੜਨਗੀਆਂ, ਕਿਉਂਕਿ ਸਾਡਾ ਏਮ ਇੱਕੋ ਹੀ ਆ, ਪਹਿਲੇ ਦੇਸ਼, ਫਿਰ ਸਾਡੀ ਪਾਰਟੀ ਔਰ ਉਸ ਤੋਂ ਬਾਅਦ ਮੈਂ ਆਪ। ਜਿਹੜੀ ਭਾਜਪਾ ਉਹ ਇੱਕ ਐਕਸਟਰਾ ਜਿਹੀ ਮਤਲਬ ਕਿ ਡਿਫਰੈਂਸ ਦੇ ਨਾਲ ਚੱਲਦੀ ਹੈਗੀ ਆ। ਸਾਡੇ ਵਿੱਚ ਕੋਈ ਪਰਿਵਾਰਵਾਦ ਨਹੀਂ ਹੈਗਾ, ਮਤਲਬ ਕਿ ਅਗਰ ਪਰਿਵਾਰ ਦਾ ਜਿਹੜਾ ਸੀਨੀਅਰ ਆ ਉਹ ਬੀਜੇਪੀ ਦਾ ਅਧਿਅਕਸ਼ ਆ ਤੇ ਉਸ ਤੋਂ ਬਾਅਦ ਉਹਦਾ ਬੇਟਾ ਹੀ ਅਧਿਅਕਸ਼ ਬਣੇਗਾ, ਇਹੋ ਜਿਹੀ ਕੋਈ ਉਹ ਨਹੀਂ ਹੈਗਾ। ਐਸੇ ਕਾਰਨ ਪਾਰਟੀ ਨੂੰ ਬੀਜੇਪੀ ਵਿਦ ਡਿਫਰੈਂਸ ਕਿਹਾ ਜਾਂਦਾ। ਔਰ ਮਹਿਲਾ ਨੂੰ ਮੈਂ ਇਹੀ ਸੰਦੇਸ਼ ਦਿਆਂਗੀ ਐਜ਼ ਏ ਮਹਿਲਾ ਹੋਣ ਦੇ ਕਾਰਨ ਕਿ ਮਹਿਲਾ ਦੀ ਜ਼ਿੰਮੇਵਾਰੀ ਪੁਰਸ਼ ਨਾਲੋਂ ਜ਼ਿਆਦਾ ਹੁੰਦੀ ਆ। ਉਹ ਉਹ ਬਾਹਰ ਦੇ ਖੇਤਰ 'ਚ ਕੰਮ ਕਰਦੇ ਹੋਏ, ਪਰਿਵਾਰ ਨੂੰ ਪਾਲਦੇ ਹੋਏ ਵੀ ਆਪਣੇ ਦੇਸ਼ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਦੇ ਸਕਦੀ ਹੈ। ਬਹੁਤ ਸਾਰੀ ਮਹਿਲਾਵਾਂ ਨੂੰ ਇੱਕ ਸਮਾਜ ਸੇਵਾ ਦਾ ਪਲੇਟਫਾਰਮ ਵੀ ਹੈਗਾ ਜਿਹਦੇ ਵਿੱਚ ਆਉਣਾ ਚਾਹੁੰਦੀਆਂ। ਇਸ ਲਈ ਇਹੀ ਸੰਦੇਸ਼ ਹੈ ਕਿ ਦੇਸ਼ ਸੇਵਾ ਦੇ ਵਿੱਚ ਆਓ। ਬਾਕੀ ਮੋਦੀ ਜੀ ਤੇ ਤੁਹਾਨੂੰ ਸਸ਼ਕਤ ਕਰ ਹੀ ਰਹੇ ਨੇ, ਉਹਨਾਂ ਦਾ ਉਹਨਾਂ ਦੇ ਹੱਥ ਮਜ਼ਬੂਤ ਕਰੋ ਔਰ ਮੋਦੀ ਜੀ ਨੂੰ ਜਿਹੜਾ ਸਾਡੀ ਦੇਸ਼ ਦੇ ਨੂੰ ਅੱਗੇ ਲੈ ਕੇ ਜਾਏਗਾ, ਵਿਸ਼ਵ ਗੁਰੂ ਬਣਾਏਗਾ, ਅਸੀਂ ਉਹ ਮਤਲਬ ਸਾਨੂੰ ਵੀ ਦੇਸ਼ ਦੇ ਵੀ ਯੋਗਦਾਨ ਕਰਨਾ ਚਾਹੀਦਾ ਦੇਸ਼ ਦੀ ਸੇਵਾ ਦੇ ਵਿੱਚ।
ਅੱਜ ਤੁਸੀਂ ਜਿਹੜੀ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜਿਹੜਾ ਭਾਜਪਾ ਦੇ ਕੈਂਡੀਡੇਟ ਠਾਕੁਰ ਦਿਨੇਸ਼ ਸਿੰਘ ਬੱਬੂ ਨੂੰ ਉਤਾਰਿਆ ਗਿਆ ਹੈ, ਤੁਹਾਡੇ ਵੱਲੋਂ, ਮਹਿਲਾ ਮੋਰਚਾ ਵੱਲੋਂ ਕਿਸ ਤਰ੍ਹਾਂ ਇਹ ਜਿਹੜੀ ਚੋਣ ਕੰਪੇਨ ਚਲਾਈ ਜਾ ਰਹੀ ਹੈ?
ਬਹੁਤ ਅੱਛੀ। ਮਹਿਲਾ ਮੋਰਚਾ, ਸਾਡੇ ਜ਼ਿਲ੍ਹਾ ਅਧਿਅਕਸ਼ ਹੈਗੀ ਆ ਨੀਲਮ ਹੰਸ ਜੀ, ਦੌੜੇ ਦੇ ਨੇ ਉਹ, ਔਰ ਅਸੀਂ ਵੀ ਉਹਨਾਂ ਨਾਲ ਉਹਨਾਂ ਦਾ ਪੂਰਾ ਸਹਿਯੋਗ ਕਰ ਰਹੇ ਹਾਂ, ਕਿਉਂਕਿ ਅਸੀਂ ਮਹਿ ਜਿਸ ਵੇਲੇ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਨਾ, ਮਹਿਲਾ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਪ੍ਰਧਾਨ ਮੰਤਰੀ ਕੀ ਕਰ ਰਹੇ ਆ, ਕੌਣ ਹੈਗੇ ਨੇ। ਇੱਥੋਂ ਤੱਕ ਕਿ ਆਪਣੇ ਜਿਹੜਾ ਕੈਂਡੀਡੇਟ ਹੈ ਲੋਕਲ, ਜਿਸ ਤਰ੍ਹਾਂ ਦਿਨੇਸ਼ ਸਿੰਘ ਬੱਬੂ ਜੀ ਆ, ਬੜੀ ਦੇਰ ਤੋਂ ਮੰਗ ਸੀਗੀ, ਇਸ ਲਈ ਪਾਰਟੀ ਨੇ ਉਹਨਾਂ ਨੂੰ ਕਿ ਨਾ ਲੋਕਲ ਕੈਂਡੀਡੇਟ ਹੋਣ ਦੇ ਕਾਰਨ ਟਿਕਟ ਦਿੱਤੀ ਹੈਗੀ ਆ। ਤੇ ਪ੍ਰਚਾਰ ਮਹਿਲਾ ਮੋਰਚਾ ਵੱਲੋਂ ਕੋਈ ਕਸਰ ਨਹੀਂ ਛੋੜੀ ਜਾ ਰਹੀ। ਅਸੀਂ ਨਾਲ ਜਾ ਕੇ ਪਿੰਡਾਂ ਵਿੱਚ ਮਹਿਲਾਵਾਂ ਦੀ ਪਹਿਲੇ ਕਲਾਸ ਲਈਦੀ ਆ, ਉਹਨਾਂ ਨੂੰ ਦੱਸੀਦਾ ਕਿ ਕਿਉਂ ਜ਼ਰੂਰੀ ਆ ਬੀਜੇਪੀ ਨੂੰ ਵੋਟ ਪਾਉਣਾ, ਕਿਉਂ ਜ਼ਰੂਰੀ ਆ ਮੋਦੀ ਜੀ ਨੂੰ ਲਿਆਉਣਾ। ਇਸ ਲਈ ਅਸੀਂ ਪੂਰਾ ਮਤਲਬ ਕਿ ਆਪਣੀ ਕੋਸ਼ਿਸ਼ ਕਰ ਰਹੇ ਹਾਂ। ਔਰ ਦਿਨੇਸ਼ ਜੀ ਬੜੇ ਇੱਕ ਸਾਦੇ ਜਿਹੇ ਸੋਬਰ ਸੁਭਾਅ ਦੇ ਹੈਗੇ ਆ, ਸਭ ਦੇ ਕੰਮ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਆ ਤੇ ਪੂਰੀ ਆਸ਼ਾ ਦੇ ਨਾਲ ਕੰਮ ਕਰ ਰਿਹਾ ਕਿ ਦਿਨੇਸ਼ ਜੀ ਮੋਦੀ ਜੀ ਦੀ ਮਾਲਾ ਦਾ ਇੱਕ ਮਣਕਾ ਬਣਨ।
ਇਹ ਸਨ ਪ੍ਰਭਾ ਮਹਾਜਨ ਜੀ, ਜੋ ਪੰਜਾਬ ਦੇ ਬੀਜੇਪੀ ਦੇ ਮਹਿਲਾ ਮੋਰਚਾ ਦੇ ਐਗਜ਼ੀਕਿਊਟਿਵ ਮੈਂਬਰ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਗੁਰਵਿੰਦਰ ਸਿੰਘ ਚਾਵਲਾ, ਤੀਸਰੀ ਅੱਖ, ਪਠਾਨਕੋਟ।